ਦੋਸਤੋ, ਨਵਾਂ ਸਾਲ ਚੜ੍ਹ ਗਿਆ। ਕਈ ਲੋਕਾਂ ਨੇ ਬਹੁਤ ਜਸ਼ਨ ਮਨਾਏ ਹੋਣਗੇ ਕਿ ਯਾਰ ਨਵਾਂ ਸਾਲ ਚੜ੍ਹ ਗਿਆ, ਜੀਵਨ ਦੇ ਵਿੱਚ ਕੁਝ ਨਵਾਂ ਕਰਾਂਗੇ, ਕੁਝ ਨਵੀਂ ਪ੍ਰੋਗਰੈਸ ਕਰਾਂਗੇ। ਤੇ ਕੁਝ ਲੋਕਾਂ ਨੇ ਇਹ ਸੋਚਿਆ ਹੋਣਾ ਕਿ ਯਾਰ ਸਾਡੇ ਲਈ ਕਾਹਦਾ ਨਵਾਂ ਸਾਲ, ਅਸੀਂ ਤਾਂ ਉਹੀ ਕੰਮ ਕਰਨੇ ਆ ਜੋ ਪਹਿਲਾਂ ਕਰ ਰਹੇ ਸੀ। ਕੈਲੰਡਰ ਬਦਲਣ ਦੇ ਨਾਲ ਜ਼ਿੰਦਗੀ ਨਹੀਂ ਬਦਲਦੀ। ਇਹ ਖਾਸ ਕਰਕੇ ਉਹਨਾਂ ਲੋਕਾਂ ਲਈ ਆ ਜਿਹੜੇ ਇਹ ਗੱਲ ਸੋਚਦੇ ਆ ਕਿ ਕੈਲੰਡਰ ਬਦਲਣ ਦੇ ਨਾਲ ਕੁਝ ਨਹੀਂ ਬਦਲਦਾ। ਕੈਲੰਡਰ ਬਦਲਣ ਦੇ ਨਾਲ ਬਹੁਤ ਕੁਝ ਬਦਲ ਵੀ ਜਾਂਦਾ ਹੈ। ਅਗਰ ਤੁਹਾਡਾ ਮਾਈਂਡਸੈਟ ਸਹੀ ਹੈ, ਤੁਸੀਂ ਆਪਣੇ ਜੀਵਨ ਨੂੰ ਇੱਕ ਨਵੀਂ ਦਿਸ਼ਾ ਦੇਣੀ ਚਾਹੁੰਦੇ ਹੋ, ਤਾਂ ਕੈਲੰਡਰ ਦੇ ਵਿੱਚੋਂ ਹੀ ਬਹੁਤ ਕੁਝ ਲੱਭਿਆ ਜਾ ਸਕਦਾ ਹੈ। ਜਨਵਰੀ ਮਹੀਨਾ ਚੱਲ ਰਿਹਾ ਹੈ ਤੇ ਲਗਭਗ ਅੱਠ ਦਿਨ ਇਹਦੇ ਨਿਕਲ ਚੁੱਕੇ ਨੇ ਤੇ ਤਿੰਨ ਸੌ ਸਤਵੰਜਾ ਦਿਨ ਸਾਡੇ ਕੋਲੇ ਇਸ ਸਾਲ ਦੇ ਪਏ ਨੇ। ਅਗਰ ਤੁਸੀਂ ਰੋਜ਼ ਆਪਣੀ ਕਿਸੇ ਇੱਕ ਆਦਤ ਤੇ ਇੱਕੀ ਦਿਨ ਲਈ ਕੰਮ ਕਰੋਗੇ ਨਾ, ਕੁਝ ਮਾੜਾ ਛੱਡਣਾ ਹੋਊਗਾ ਤਾਂ ਤੁਸੀਂ ਇੱਕੀ ਦਿਨਾਂ ਵਿੱਚ ਕੁਝ ਮਾੜਾ ਛੱਡ ਸਕਦੇ ਹੋ। ਅਗਰ ਤੁਸੀਂ ਚੰਗਾ ਅਡਾਪਟ ਕਰਨਾ ਹੋਊਗਾ, ਲਗਾਤਾਰ ਇੱਕੀ ਦਿਨ ਅਗਰ ਕਰੋਗੇ ਤਾਂ ਤੁਸੀਂ ਕੁਝ ਨਵਾਂ ਸਿੱਖ ਸਕਦੇ ਹੋ। ਤੇ ਉਹ ਇੱਕੀ ਦਿਨ ਜਦੋਂ ਤਿੰਨ ਸੌ ਸਤਵੰਜਾ ਦਿਨਾਂ ਦੇ ਵਿੱਚ ਕਨਵਰਟ ਹੋਣਗੇ ਤਾਂ ਤੁਹਾਡੇ ਵਿੱਚੋਂ ਇੱਕ ਅਲੱਗ ਹੀ ਤਰ੍ਹਾਂ ਦਾ ਮਨੁੱਖ ਜਿਹੜਾ ਹੈ ਉਹ ਕੱਢ ਕੇ ਤੁਹਾਡੇ ਸਾਹਮਣੇ ਰੱਖ ਦੇਣਗੇ। ਜੀਵਨ ਹਰ ਰੋਜ਼ ਪ੍ਰੋਗਰੈਸਿਵ ਹੈ, ਲੇਕਿਨ ਪ੍ਰੋਗਰੈਸਿਵ ਉਹਨਾਂ ਲੋਕਾਂ ਲਈ ਹੈ ਜਿਹੜੇ ਆਪਣੇ ਆਪ ਤੇ ਕੰਮ ਕਰਦੇ ਨੇ। ਤੁਸੀਂ ਜੀਵਨ ਦੇ ਕਿਸ ਦੌਰ ਦੇ ਵਿੱਚੋਂ ਲੰਘ ਰਹੇ ਹੋ, ਤੁਸੀਂ ਕਿਹੜਾ ਕੰਮ ਕਰ ਰਹੇ ਹੋ, ਇਹ ਮਾਇਨੇ ਨਹੀਂ ਰੱਖਦਾ, ਪਰ ਤੁਸੀਂ ਉਸ ਕੰਮ ਨੂੰ ਕਿਸ ਤਰੀਕੇ ਨਾਲ ਕਰ ਰਹੇ ਹੋ ਕਿ ਤੁਹਾਡੇ ਲਈ, ਸਮਾਜ ਲਈ ਜਾਂ ਤੁਹਾਡੇ ਪਰਸਨਲ ਪਰਿਵਾਰ ਜਾਂ ਤੁਹਾਡੇ ਜੀਵਨ ਦੇ ਲਈ ਉਹ ਕੰਮ ਜਿਹੜਾ ਤੁਸੀਂ ਕਰ ਰਹੇ ਹੋ ਉਹ ਕਿੰਨਾ ਕੁ ਲਾਹੇਵੰਦ ਹੈ, ਇਹ ਬਹੁਤ ਮੈਟਰ ਕਰਦਾ ਹੈ। ਆ ਨਵਾਂ ਸਾਲ ਚੱਲ ਰਿਹਾ, ਇਹਦੇ ਵਿੱਚ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਦੋ ਹਜ਼ਾਰ ਪੱਚੀ ਦੇ ਵਿੱਚ ਖਰਾਬ ਹੋਏ ਰਿਸ਼ਤਿਆਂ ਨੂੰ ਅਸੀਂ ਠੀਕ ਕਰ ਸਕਦੇ ਹਾਂ। ਅਸੀਂ ਕੋਈ ਨਵਾਂ ਕੰਮ ਸਿੱਖ ਸਕਦੇ ਹਾਂ ਇਸ ਸਾਲ ਦੇ ਵਿੱਚ, ਜਿਹੜਾ ਸਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਜਾ ਕੇ ਬਹੁਤ ਕੁਝ ਦੇ ਸਕਦਾ ਹੈ। ਅਸੀਂ ਚੰਗਾ ਪੜ੍ਹ ਸਕਦੇ ਹਾਂ, ਕਿਸੇ ਚੰਗੀ ਆਦਤ ਨੂੰ ਅਡਾਪਟ ਕਰ ਸਕਦੇ ਹਾਂ ਜਿਹੜੀ ਸਾਡੇ ਜੀਵਨ ਦੇ ਵਿੱਚ ਸਾਡੇ ਲਈ ਚੰਗੀ ਹੋਊਗੀ, ਸਾਡੇ ਪਰਿਵਾਰ ਦੇ ਲਈ ਉਹ ਵਧੀਆ ਸੁਨੇਹਾ ਲੈ ਕੇ ਆ ਸਕਦੀ ਹੈ ਕਿਸੇ ਸਮੇਂ, ਉਹ ਕਰ ਸਕਦੇ ਹਾਂ। ਤੁਸੀਂ ਆਪਣੇ ਦਿਨ ਦੇ ਸ਼ਡਿਊਲ ਨੂੰ ਸਮਾਂਬੱਧ ਕਰ ਸਕਦੇ ਹੋ ਕਿ ਇਸ ਟਾਈਮ ਮੈਂ ਇਹ ਕੰਮ ਕਰਨਾ, ਇਸ ਟਾਈਮ ਮੈਂ ਇਹ ਕੰਮ ਕਰਨਾ। ਸਮਾਂ is equal to money, ਇਸੇ ਕਰਕੇ ਇਹ ਗੱਲ ਕਹੀ ਗਈ ਹੈ ਕਿ ਸਮਾਂ ਹੀ ਜਿਹੜਾ ਹੈਗਾ ਉਹ ਤੁਹਾਡੀ ਕੀਮਤ ਨੂੰ ਤੈਅ ਕਰਦਾ ਹੈ, ਤੁਹਾਡੀ ਵੈਲਿਊ ਨੂੰ ਤੈਅ ਕਰਦਾ ਹੈ। ਅਗਰ ਤੁਸੀਂ ਆਪਣੇ ਸਮੇਂ ਨੂੰ ਸਹੀ ਤਰੀਕੇ ਨਾਲ ਸਹੀ ਦਿਸ਼ਾ ਦੇ ਵਿੱਚ ਯੂਟੀਲਾਈਜ਼ ਕਰੋਗੇ ਤਾਂ ਉਹ ਤੁਹਾਨੂੰ ਮਨੀ ਦੇ ਵਿੱਚ, ਪੈਸੇ ਦੇ ਵਿੱਚ ਕਨਵਰਟ ਹੋ ਕੇ ਵਾਪਸ ਮਿਲੂਗਾ। ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਸਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਕੰਮ ਆਉਣ ਵਾਲੀਆਂ। ਇਹ ਸਾਲ ਦੋ ਹਜ਼ਾਰ ਛੱਬੀ, ਜਿਨ੍ਹਾਂ ਲੋਕਾਂ ਨੂੰ ਲੱਗਦਾ ਹੈ ਕਿ ਸਿਰਫ ਕੈਲੰਡਰ ਬਦਲਿਆ ਹੈ, ਅਗਰ ਉਹ ਇਹਨਾਂ ਦੋ ਤਿੰਨ ਗੱਲਾਂ ਦੇ ਉੱਤੇ ਕੰਮ ਕਰਨ, ਸਿਰਫ ਆਪਣੀ personaldevelopment, ਆਪਣੀਆਂ ਆਦਤਾਂ ਦੇ ਉੱਤੇ, ਆਪਣੇ ਰਿਸ਼ਤਿਆਂ ਦੇ ਉੱਤੇ, ਤੇ ਇੱਕ ਟਾਰਗੇਟ ਬਣਾਉਣ ਕਿ ਯਾਰ ਮੈਂ ਇੱਕ ਆਹ ਆਦਤ ਛੱਡਣੀ ਆ ਤੇ ਆਹ ਇੱਕ ਚੰਗੀ ਆਦਤ ਮੈਂ ਅਪਣਾਉਣੀ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਜਿਹੜੀ ਪੜ੍ਹਨ ਦੀ ਆਦਤ ਆ ਨਾ, ਅਗਰ ਇਹ ਕਿਸੇ ਬੰਦੇ ਨੂੰ ਲੱਗ ਜਾਂਦੀ ਹੈ ਤਾਂ ਉਹ ਬਹੁਤ ਕੁਛ ਉਹਨੂੰ ਦੇ ਦਿੰਦੀ ਆ। ਤੁਸੀਂ ਚੰਗੀਆਂ ਕਿਤਾਬਾਂ ਪੜ੍ਹੋ, ਇੱਕ ਚੰਗੀ ਲਾਇਬ੍ਰੇਰੀ ਬਣਾਓ ਆਪਣੇ ਘਰ ਦੇ ਵਿੱਚ, ਚੰਗੀਆਂ ਕਿਤਾਬਾਂ ਇਕੱਠੀਆਂ ਕਰੋ, ਚੰਗੇ ਥਾਟਸ ਨੂੰ ਇਕੱਠੇ ਕਰੋ, ਚੰਗੀਆਂ ਤੁਸੀਂ YouTube ਦੇ ਉੱਪਰ ਵੀਡੀਓਜ਼ ਆਉਂਦੀਆਂ ਨੇ, ਪੋਡਕਾਸਟ ਆਉਂਦੇ ਨੇ ਵੱਡੇ ਲੋਕਾਂ ਦੇ, ਉਹਨਾਂ ਨੂੰ ਸੁਣੋ, ਤੁਹਾਨੂੰ ਪਤਾ ਲੱਗੇਗਾ ਕਿ ਜਿਹੜਾ ਸਮਾਂ ਹੈ ਉਹ ਪੈਸੇ ਦੇ ਵਿੱਚ ਕਨਵਰਟ ਕਿੱਦਾਂ ਹੁੰਦਾ ਹੈ। ਕਿਉਂਕਿ ਜਦੋਂ ਅਸੀਂ ਚੱਤੇ ਪੈਰ ਤੁਸੀਂ ਅਗਰ ਆਪਣੇ ਮੋਬਾਈਲ ਨੂੰ ਸ਼ਾਮ ਨੂੰ ਦੇਖੋਗੇ ਨਾ, ਤਾਂ ਤੁਸੀਂ ਦੇਖੋਗੇ ਕਿ ਤੁਸੀਂ ਸੱਤ ਅੱਠ ਘੰਟੇ ਇੱਕ ਬੰਦਾ ਨਾਰਮਲੀ ਜੀਵਨ ਦੇ ਵਿੱਚ ਸੱਤ ਅੱਠ ਘੰਟੇ ਸਕਰੋਲਿੰਗ ਕਰਦਾ ਹੈ, ਜਿਹਦਾ ਕੋਈ ਅਰਥ ਨਹੀਂ। ਔਰ ਅਗਰ ਤੁਸੀਂ ਪਹਿਲਾਂ ਇੱਕ ਹਫ਼ਤਾ ਅੱਠ ਘੰਟਿਆਂ ਦੇ ਵਿੱਚੋਂ ਸੱਤ ਘੰਟੇ ਕਰਦੇ ਹੋ, ਉਦੋਂ ਅਗਲਾ ਘੰਟ ਅਗਲਾ ਹਫ਼ਤਾ ਜਿਹੜਾ ਹੈਗਾ ਉਹ ਤੋਂ ਇੱਕ ਘੰਟਾ ਹੋਰ ਘਟਾ ਦਿਓ, ਫਿਰ ਹੋਰ ਘਟਾਓ, ਫਿਰ ਹੋਰ ਘਟਾਓ, ਤਾਂ ਇਹ ਜਿਹੜਾ ਤੁਹਾਡਾ ਸਮਾਂ ਹੈਗਾ ਉਹ ਪ੍ਰੋਡਕਟਿਵ ਹੋ ਜਾਏਗਾ। ਤੁਸੀਂ ਉਹਦੇ ਵਿੱਚ ਕੁਝ ਚੰਗਾ ਕਰ ਸਕਦੇ ਹੋ, ਕੁਝ ਕੋਈ ਸਾਈਡ ਬਿਜ਼ਨਸ ਕਰ ਸਕਦੇ ਹੋ, ਕੋਈ ਐਦਾਂ ਦੀ ਸਾਈਡ ਬਿਜ਼ਨਸ ਦੇ ਤੌਰ ਤੇ ਕੋਈ ਸਕਿੱਲ ਨੂੰ ਸਿੱਖ ਸਕਦੇ ਹੋ ਜਿਹਨੂੰ ਤੁਸੀਂ ਅੱਗੇ ਚੱਲ ਕੇ ਕਰ ਸਕਦੇ ਹੋ। ਉਹ ਤੁਹਾਡੇ ਪਰਿਵਾਰ ਦੇ ਲਈ, ਤੁਹਾਡੇ ਲਈ, ਤੁਹਾਡੀ ਪਰਸਨਲ ਗਰੋਥ ਦੇ ਲਈ ਬੜੀ ਲਾਹੇਵੰਦ ਹੋਊਗੀ। ਸੋ ਇਹ ਸਾਲ ਜਿਹੜਾ ਹੈਗਾ ਬੜਾ ਇੰਪੋਰਟੈਂਟ ਆ ਸਾਰਿਆਂ ਦੇ ਲਈ। ਅਗਰ ਤੁਸੀਂ ਕੁਝ ਨਵਾਂ ਜੀਵਨ ਦੇ ਵਿੱਚ ਕਰਨਾ ਚਾਹੁੰਦੇ ਹੋ ਤਾਂ ਅੱਜ ਹੀ ਆਪਣਾ ਕਾਪੀ ਪੈਨ ਚੱਕੋ, ਆਪਣੀਆਂ ਦਸ ਆਦਤਾਂ ਲਿਖੋ ਜਿਹੜੀਆਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਪਿਛਾਂਹ ਖਿੱਚ ਰਹੀਆਂ ਨੇ। ਉਹਨਾਂ ਆਦਤਾਂ ਦੇ ਉੱਤੇ ਉਹਨਾਂ ਆਦਤਾਂ ਦੇ ਵਿੱਚੋਂ ਇੱਕ ਆਦਤ ਦੇ ਉੱਤੇ ਕਾਟਾ ਮਾਰੋ ਤੇ ਇੱਕ ਹਫ਼ਤਾ ਉਹਦੇ ਤੇ ਕੰਮ ਕਰੋ। ਫਿਰ ਅਗਲੇ ਹਫ਼ਤੇ ਦੂਜੀ ਆਦਤ ਤੇ ਕਾਟਾ ਮਾਰੋ, ਉਹ ਤੇ ਕੰਮ ਕਰੋ। ਤਾਂ ਤੁਸੀਂ ਦੇਖੋਗੇ ਜਿਹੜੀ ਤੁਸੀਂ ਮਾੜੀ ਆਦਤ ਛੱਡੋਗੇ, ਉਹਦੇ ਨਾਲ ਨਾਲ ਇੱਕ ਚੰਗੀ ਆਦਤ ਜਿਹੜੀ ਹੈਗੀ ਤੁਹਾਡੇ ਜੀਵਨ ਦੇ ਵਿੱਚ ਘਰ ਕਰ ਜੂਗੀ, ਜਿਹੜੀ ਤੁਹਾਨੂੰ ਇੱਕ ਬਹੁਤ ਬਿਹਤਰੀਨ ਇਨਸਾਨ ਬਣਾ ਕੇ ਇੱਕ ਸਾਲ ਦੇ ਵਿੱਚ ਤੁਹਾਡੇ ਸਾਹਮਣੇ ਰੱਖ ਸਕਦੀ ਹੈ। ਸੋ ਇਹ ਚੀਜ਼ਾਂ ਸੀਗੀਆਂ। ਅਗਲੇ ਵੀਡੀਓ ਦੇ ਵਿੱਚ ਆਪਾਂ ਮਿਲਾਂਗੇ ਇੱਕ ਨਵੇਂ ਥਾਟ ਦੇ ਨਾਲ, ਇੱਕ ਨਵੀਂ ਸਲਾਹ ਮਸ਼ਵਰੇ ਦੇ ਨਾਲ। ਤਦ ਤੱਕ ਲਈ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।